ਜਿਸ ਵੇਲੇ ਸੂਰਦਾਸ ਦੀ ਸਮਾਧੀ ਖੁੱਲੀ, ਬਾਕੀ ਦੀਆਂ ਤੁਕਾਂ ਬੋਲਿਆ। ਬਾਕੀ ਦੀਆਂ ਤੁਕਾਂ ਜਿਹੜੀਆਂ ਹੈ ਉਹਦੇ ਵਿੱਚ ਆਉਂਦਾ ਹੈ ਜੀ, ਕੁੱਤੇ ਨਹਾ ਕੇ ਗੰਗਾ 'ਚ ਜਿਸ ਪ੍ਰਕਾਰ ਬੱਗ ਨਹੀਂ ਬਣ ਸਕਦੇ, ਗਊਆਂ ਨਹੀਂ ਬਣ ਸਕਦੇ, ਇਸ ਪ੍ਰਕਾਰ ਦੀਆਂ ਤੁਕਾਂ ਹੈ। ਉਹ ਭਾਈ ਬੰਨੋ ਨੇ ਲਿਖ ਲਈਆਂ ਸੀ ਤੇ ਗੁਰੂ ਸਾਹਿਬ ਨੇ ਕਿਹਾ ਵੀ ਇੱਕੋ ਹੀ ਤੁਕ ਤੇਰੀ ਪ੍ਰਵਾਨ ਰਹੇਗੀ, ਰਾਗ ਹੁਣ ਸਮਾਪਤ ਹੋ ਗਿਆ ਹੈ। ਇਹ ਬਚਨ ਕਰਕੇ ਇਹਦੀ ਇੱਕੋ ਤੁਕ ਲਿਖੀ ਹੈ ਗੁਰੂ ਸਾਹਿਬ ਨੇ। ਇਹਦੇ ਨਾਮ ਤੇ ਸਿਰੋਂ ਪਾਉ ਗੁਰੂ ਅਰਜਨ ਸਾਹਿਬ ਬਖਸ਼ਦੇ ਹਨ, ਕਿਉਂ ਉਚਾਰਦੇ ਹਨ।
ਛਾਡਿ ਮਨ ਹਰਿ ਬਿਮੁਖਨ ਕੋ ਸੰਗੁ।
ਸਾਧ ਸੰਗਤ ਜੀ, ਗੁਰੂ ਅਰਜਨ ਸਾਹਿਬ ਜਦੋਂ ਸਾਰਿਆਂ ਭਗਤਾਂ ਨੂੰ ਪ੍ਰਗਟ ਕਰਕੇ ਆਪਦੇ ਸਰੂਪ ਵਿੱਚੋਂ ਜਲ ਵਿੱਚੋਂ ਬਿੰਬ ਉਠਾ ਲਿਓ ਜਲ ਮਾਹਿ ਸਮਾਈਆ, ਜਿਵੇਂ ਜਲ ਵਿੱਚੋਂ ਬੁਲਬੁਲੇ ਉਠਾ ਲਈਦੇ ਹੈ, ਐ ਆਪਦੇ ਸਰੂਪ ਚੋਂ ਸਾਰੇ ਭਗਤਾਂ ਨੂੰ ਗੁਰੂ ਸਾਹਿਬ ਪ੍ਰਗਟ ਕਰ ਲੈਂਦੇ ਸਨ। ਰਾਮਸਰ ਵਿੱਚ ਮਹਾਰਾਜ ਜਦੋਂ ਬਾਣੀ ਰਚਦੇ ਸੀ, ਉਹ ਭਗਤ ਪ੍ਰਤੱਖ ਸਾਖਿਆਤ ਹੋ ਕੇ ਬੈਠ ਜਾਂਦੇ ਸਨ, ਕਿਉਂਕਿ ਜੇ ਭਗਤ ਹਨ ਉਹ ਪਰਮੇਸ਼ਰ ਨੂੰ ਪਿਆਰੇ ਹੈ। ਜਿੱਥੇ ਉਹਨਾਂ ਆਪਦੇ ਸਰੂਪ 'ਚ ਲੀਨਤਾ ਕੀਤੀ ਹੈ, ਉੱਥੇ ਸਰਗੁਣ ਸਰੂਪ ਧਾਰ ਕੇ ਉਹਨਾਂ ਦੇ ਵਜੂਦ ਵੀ ਨਾਲ ਕਾਇਮ ਕਰ ਲਿਆ ਮਹਾਰਾਜ ਨੇ। ਜੇ ਕੋਈ ਕਹੇ ਮੁਕਤ ਨਹੀਂ ਹੋਏ ਹੋਣੇ, ਮੁਕਤ ਤਾਂ ਹੋਣਗੇ। ਜਿੱਥੇ ਸਰਗੁਣ ਸਰੂਪ ਈਸ਼ਰ ਧਾਰ ਕੇ ਕਿਹੜਾ ਮੁਕਤ ਨਹੀਂ ਹੈ, ਉਹ ਸਰੂਪ ਧਾਰ ਕੇ ਵੀ ਆਪਦੀ ਚੇਸ਼ਟਾ ਕਰਦਾ। ਐਵੇਂ ਜਿੱਥੇ ਜੈ ਅਵਗਤ ਭਗਤ ਹੈ ਆਪ, ਜਿੱਥੇ ਵਿਅਕਤੀ ਤੋਂ ਰਹਿਤ ਹੈ ਉੱਥੇ ਨਿਰੰਕਾਰ ਰੂਪ ਭਗਤ ਹੈ। ਜੈ ਪਸਰੈ ਪਸਾਰ ਸੰਤ ਪ੍ਰਤਾਪ, ਜਦੋਂ ਪਸਾਰਾ ਪਸਰਦਾ ਉੱਥੇ ਆਪਦਿਆਂ ਪਿਆਰਿਆਂ ਦਾ ਵੀ ਪ੍ਰਤਾਪ ਕਰਨ ਵਾਸਤੇ। ਜਿਵੇਂ ਭਗਤ ਜਿਹੜੇ ਸਨ, ਇਹ ਪੰਜ ਪਿਆਰੇ ਵੀ ਭਗਤਾਂ ਦੀਆਂ ਦੇਹਾਂ ਚੋਂ ਹੀ ਆ ਕੇ ਮਹਾਰਾਜ ਦੇ ਨਾਲ ਆਏ ਸਨ। ਭਾਈ ਨੰਦ ਲਾਲ ਜੀ ਨੇ ਕਿਹਾ ਕਿ ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨ ਦੀ ਯਾਦਗਾਰ ਹੈ ਜਿਹੜੀ, ਇਹੋ ਹੀ ਦੁਨੀਆ ਸਾਨੂੰ ਲਿਆਈ ਹੈ, ਨਹੀਂ ਤਾਂ ਸਾਨੂੰ ਆਉਣ ਦੀ ਉੱਕਾ ਹੀ ਰੁਚੀ ਨਹੀਂ ਸੀ। ਇਉਂ ਪਿਆਰੇ ਮਹਾਰਾਜ ਦੇ ਮਗਰ ਮਗਰ ਕੌਤਕ ਦੇਖਣ ਵਾਸਤੇ ਜਦੋਂ ਸਤਿਗੁਰੂ ਅਵਤਾਰ ਧਾਰਦੇ ਹੈ, ਉਦੋਂ ਪਿਆਰੇ ਨਾਲ ਹੀ ਰੂਪ ਧਾਰ ਕੇ ਆ ਜਾਂਦੇ ਹਨ। ਜਦੋਂ ਮਹਾਰਾਜ ਜਾਂਦੇ ਹੈ ਆਪਣੇ ਸੱਚਖੰਡ 'ਚ, ਉਦੋਂ ਨਾਲ ਹੀ ਲੈ ਜਾਂਦੇ ਹੈ। ਇਹੋ ਕੁਝ ਮੰਗਿਆ ਸੀ ਨਾ, ਸਮੀਪ ਮੁਕਤੀ ਮੰਗੀ ਸੀ ਮਹਾਰਾਜ ਸਾਹਿਬ ਤੋਂ। ਜਿਹੜੇ ਲੋਹਗੜ੍ਹ ਸਾਹਿਬ ਦੇ ਸ਼ਹੀਦ ਸੀ, ਉਹਨਾਂ ਨੂੰ ਫਿਰ ਦਸਮ ਪਾਤਸ਼ਾਹ ਦੇ ਸਰੂਪ ਵਿੱਚ ਮਹਾਰਾਜ ਨੇ ਦਸਮ ਰੂਪ ਧਾਰ ਕੇ ਆਪਣੇ ਨਾਲ ਰੱਖਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਆਪਦੇ ਭਗਤਾਂ ਨੂੰ ਆਪ ਹੀ ਭਾਈ ਗੁਰਦਾਸ ਸਾਹਿਬ ਨੇ ਸ਼ੰਕਾ ਕੀਤੀ ਸੀ ਕਿ ਮਹਾਰਾਜ ਹੁਣ ਭਗਤਾਂ ਦੇ ਨਾਂ ਲਿਖਣ ਲੱਗ ਗਏ, ਅੱਗੇ ਗੁਰੂ ਨਾਨਕ ਨਾਂ ਤੇ ਸਾਰੀ ਬਾਣੀ ਤੁਸੀਂ ਸਾਰਿਆਂ ਗੁਰਾਂ ਦੀ ਲਿਖਾਈ ਸੀ। ਉਸ ਵੇਲੇ ਕਿਹਾ ਭਾਈ ਗੁਰਦਾਸ ਜੀ ਨੂੰ ਸਤਿਗੁਰਾਂ ਨੇ ਕਿ ਭਾਈ ਸਾਹਿਬ ਜੇ ਦਰਸ਼ਨ ਕਰਨੇ ਆ ਭਗਤਾਂ ਦੇ, ਜਿਸ ਵੇਲੇ ਤੁਸੀਂ ਲਿਖਣ ਵਾਸਤੇ ਸੇਵਾ ਚਾਹੁੰਦੇ ਹੋ, ਉਦੋਂ ਇੱਕ ਪਹਿਰ ਪਹਿਲਾਂ ਦਰਸ਼ਨ ਇੱਥੇ ਤੰਬੂ 'ਚ ਆ ਕੇ ਕਰਿਓ। ਭਾਈ ਗੁਰਦਾਸ ਸਾਹਿਬ ਜੀ ਬੜੇ ਉਤਸ਼ਾਹ ਦੇ ਨਾਲ ਦੂਸਰੇ ਦਿਨ ਪਹਿਲਾਂ ਹੀ ਲਿਖਾਈ ਦੀ ਸੇਵਾ ਤੋਂ Nitnem ਕਰਕੇ ਵਿਹਲਾ ਹੋ ਕੇ ਜਦ ਤੰਬੂ 'ਚ ਆਇਆ ਤੇ ਸਾਰੇ ਭਗਤ ਗੁਰੂ ਸਾਹਿਬ ਦੇ ਪਾਸ ਬੈਠੇ ਵੇਖੇ।
ਸਾਰਿਆਂ ਭਗਤਾਂ ਨੂੰ ਭਾਈ ਗੁਰਦਾਸ ਜੀ ਨੂੰ ਨਮਸਕਾਰ ਕੀਤੀ ਤੇ ਭਗਤਾਂ ਨੂੰ ਭਾਈ ਗੁਰਦਾਸ ਸਾਹਿਬ ਨੇ ਨਮਸਕਾਰ ਕੀਤੀ। ਦੱਸਿਆ ਵੀ ਮੇਰਾ ਨਾਮ ਕਬੀਰ ਹੈ। ਇਸ ਭਗਤ ਨੂੰ ਦੱਸਿਆ ਮੇਰਾ ਰਾਮਾਨੰਦ ਨਾਮ ਹੈ, ਮੇਰਾ ਨਾਮ ਪਰਮਾਨੰਦ ਹੈ, ਮੇਰਾ ਨਾਮ ਸੂਰਦਾਸ ਹੈ, ਮੇਰਾ ਨਾਮ ਨਾਮਦੇਵ ਹੈ, ਰਵਿਦਾਸ ਹੈ, ਸਧਨਾ ਹੈ, ਜੈਦੇਵ ਹੈ, ਬੇਣੀ ਹੈ, ਤਰਲੋਚਨਾ ਹੈ। ਉਹ ਸਾਰਿਆਂ ਭਗਤਾਂ ਨੂੰ ਪੀਪਾ ਹੈ ਮੇਰਾ ਨਾਮ, ਸੈਣ ਭਗਤ ਹੈ, ਧੰਨਾ, ਸਾਰਿਆਂ ਭਗਤਾਂ ਨੇ ਆਪਦੇ ਨਾਮ ਦੱਸੇ। ਸੁਣ ਕੇ ਭਾਈ ਸਾਹਿਬ ਨੂੰ ਪ੍ਰਤੀਤ ਆ ਗਈ। ਜਦੋਂ ਬਾਹਰ ਤੰਬੂ ਤੋਂ ਨਿਕਲੇ, ਵਿਦਿਆ ਕਰਨ ਚੱਲੇ ਤੇ ਸਾਰੇ ਅਲੋਪ ਹੋ ਗਏ। ਵੇਖ ਕੇ ਭਾਈ ਸਾਹਿਬ ਨੂੰ ਮੱਥਾ ਟੇਕਿਆ ਕਿ ਮਹਾਰਾਜ ਆਪਦੀ ਕੁਦਰਤ ਨੂੰ ਤੁਸੀਂ ਆਪ ਹੀ ਜਾਣਦੇ ਹੋ। ਇਸ ਪ੍ਰਕਾਰ ਭਾਈ ਸਾਹਿਬ ਨੂੰ ਦਰਸ਼ਨ ਵੀ ਕਰਾਏ ਸਨ। ਹੁਣ ਇਹ ਜਦੋਂ ਭਗਤ ਰਾਮ ਪਰਮਾਨੰਦ ਜੀ ਬਾਣੀ ਲਿਖਾ ਚੁੱਕੇ, ਉਸ ਵਕਤ ਸੂਰਦਾਸ ਨੂੰ ਆਗਿਆ ਕੀਤੀ ਮਹਾਰਾਜ ਨੇ ਕਿ ਹੇ ਸੂਰਦਾਸ, ਤੂੰ ਆਪਣੀ ਬਾਣੀ ਲਿਖਾ। ਇਹ ਭਗਤ ਸੂਰਦਾਸ ਸਾਧ ਸੰਗਤ ਜੀ, ਇਹਦਾ ਨਾਮ ਬਿਲ ਮੰਗਲ ਸੀ, ਇਹ ਬ੍ਰਾਹਮਣ ਸੀ ਅਤੇ ਇਹਦਾ ਸੁਭਾਅ ਇਹੋ ਜਿਹਾ ਸੀ, ਨਦੀ ਦੇ ਕਿਨਾਰੇ ਤੇ ਇੱਕ ਸ਼ਿਵ ਦੁਆਰਾ ਠਾਕੁਰ ਦੁਆਰਾ ਸੀ, ਉਹ ਠਾਕੁਰ ਦੁਆਰੇ 'ਤੇ ਪੂਜਾ ਠਾਕੁਰਾਂ ਦੀ ਰੋਜ਼ ਕਰਿਆ ਕਰੇ। ਤੇ ਇਸ ਪ੍ਰਕਾਰ ਪੂਜਾ ਕਰਦੇ ਕਰਦੇ ਦਾ ਨੌਜਵਾਨ ਇਹ ਸੀਗਾ। ਇੱਕ ਦਿਨ ਨਦੀ ਤੋਂ ਪਾਰ ਜਦੋਂ ਵੇਖਿਆ, ਉੱਥੇ ਬਿਸਵਾ ਦੀ ਅਟਾਰੀ ਪਾਈ ਹੋਈ ਹੈ ਨਦੀ ਤੋਂ ਪਾਰ। ਉਹਦਾ ਰੂਪ ਵੇਖ ਕੇ ਇਹਦਾ ਚਿੱਤ ਮੋਹਿਆ ਗਿਆ। ਰੋਜ਼ ਹੀ ਪੂਜਾ ਠਾਕੁਰਾਂ ਦੀ ਕਰਨ ਦੇ ਬਹਾਨੇ ਆਇਆ ਕਰੇ ਤੇ ਉਹ ਬਿਸਵਾ ਵੱਲ ਵੇਖਦਾ ਰਿਹਾ ਕਰੇ, ਜਿੰਨਾ ਚਿਰ ਉੱਥੇ ਬੈਠੀ ਰਿਹਾ ਕਰੇ। ਇਸ ਤਰ੍ਹਾਂ ਇਹਨੂੰ ਬਹੁਤ ਪ੍ਰੇਮ ਲੱਗ ਗਿਆ। ਇਹ ਪ੍ਰੇਮ ਲੱਗਣ ਤੋਂ ਸਾਧ ਸੰਗਤ ਜੀ ਇੱਕ ਦਿਨ ਦੀ ਗੱਲ ਸੀ, ਬੇਸਵਾ ਜਿਹੜੀ ਸੀ ਉਹ ਵਰਖਾ ਦੀਆਂ ਘਟਾ ਬਹੁਤ ਆਈਆਂ, ਨਾ ਆਈ ਬਾਹਰ, ਨਾ ਚੁਬਾਰੇ ਤੋਂ ਨਿਕਲੀ। ਉਸ ਦਿਨ ਇਹ ਬਾਹਲਾ ਵਿਆਕੁਲ ਹੋ ਗਿਆ। ਰਾਤ ਪੈ ਗਈ ਤੱਕਦੇ ਤਦ ਨੂੰ ਨਾ ਉਹ ਬਾਹਰ ਨਿਕਲੀ। ਫਿਰ ਉਸ ਵਕਤ ਸਾਧ ਸੰਗਤ ਜੀ ਬੇਸਵਾ ਨੂੰ ਮਿਲਣ ਵਾਸਤੇ ਆਪ ਗਿਆ। ਜੋ ਮਿਲਣ ਵਾਸਤੇ ਨਦੀ ਤੇ ਕਿਨਾਰੇ ਤੇ ਗਿਆ, ਬੜੀ ਨਦੀ ਠਾਠਾਂ ਮਾਰਦੀ ਹੈ। ਉਹ ਨਦੀ ਦੇ ਵਿੱਚ ਬਾਹਲੀ ਭਿਆਨਕ ਉਸ ਵੇਲੇ ਸਾਧ ਸੰਗਤ ਜੀ ਘਟਾਂ ਕਾਲੀਆਂ ਸੀ ਤੇ ਹਨੇਰੀ ਰਾਤ ਸੀ। ਛਾਪਿਆਂ ਦੇ ਚੜੀ ਹੋਈ ਇੱਕ ਸਾਧ ਸੰਗਤ ਜੀ ਲੋਥ ਪਈ ਸੀ। ਉਸ ਲੋਥ ਨੂੰ ਇਹਨੇ ਸਮਝਿਆ ਮੇਰੇ ਵਾਸਤੇ ਤੁਲਾ ਭੇਜਿਆ, ਉਸ ਦੇ ਉੱਤੇ ਬੈਠ ਗਿਆ। ਬੈਠ ਕੇ ਜਦੋਂ ਪਾਰ ਹੋਇਆ, ਇਹਨੂੰ ਪਤਾ ਨਹੀਂ ਉਸ ਕਿਨਾਰੇ ਨਾਲ ਘੜਿਆ ਕੇ ਅੱਗੇ ਫਿਰ ਉਹ ਹਵੇਲੀ ਦੇ ਦੁਆਲੇ ਫਿਰਿਆ ਤੇ ਬਿਸਵਾ ਦਾ ਬਾਰੜਾ ਆਇਆ ਸੀ, ਸਾਰੇ ਬਾਰ ਬੰਦ ਸੀ। ਇੱਕ ਬੜਾ ਭਾਰੀ ਅਸਰਾਲ ਸੱਪ ਸੀ, ਉਹ ਉਹਦੇ ਪਨਾਲੇ ਦੇ ਵਿੱਚ ਥੱਲੇ ਨੂੰ ਲਮਕਦਾ ਸੀ। ਉਹ ਚੁਬਾਰੇ, ਉਹਦੇ ਚੁਬਾਰੇ ਵੱਲ ਨੂੰ ਉਸ ਸੱਪ ਦਾ ਬਹੀਣ ਦੇ ਵਿੱਚ ਜਿੱਥੋਂ ਪਾਣੀ ਨਿਕਲਦਾ ਉੱਥੇ ਉਹਦਾ ਸਿਰੀ ਸੀ। ਅਸਰਾਲ ਸੱਪ ਜਿਹੜੇ ਹੁੰਦੇ ਆ ਸਿਰ ਦੇ ਜ਼ੋਰ ਨਾਲ ਕਾਫੀ ਬੋਝ ਸਹਾਰ ਲੈਂਦੇ ਆ। ਉਹ ਲਮਕਦਾ ਵੇਖ ਕੇ ਇਹਨੇ ਕਿਹਾ ਮੇਰੇ ਵਾਸਤੇ ਖਨੀ ਰੱਸਾ ਭੇਜਿਆ। ਉਸ ਕਮੰਦ ਨੂੰ ਹੱਥ ਪਾ ਕੇ ਸਾਧ ਸੰਗਤ ਜੀ ਉੱਤੇ ਜਦੋਂ ਚੜ੍ਹਿਆ, ਉੱਤੇ ਚੜ੍ਹਿਆ ਤਾਂ ਖੜਕਾ ਹੋਇਆ ਪਾਣੀ ਦਾ। ਉਸ ਨੂੰ ਪੁੱਛਿਆ ਤੂੰ ਕੌਣ ਹੈ? ਇਹ ਕਹਿਣ ਲੱਗਾ ਮੈਂ ਹਰ ਰੋਜ਼ ਤੇਰੇ ਦਰਸ਼ਨ ਦਾ ਚਾਹਵਾਨ, ਅੱਜ ਤੂੰ ਨਿਕਲੀ ਨਹੀਂ ਬਾਹਰ ਤੇ ਮੈਂ ਤੇਰੇ ਦਰਸ਼ਨਾਂ ਤੋਂ ਬਿਨਾਂ ਵਿਆਕੁਲ ਹੋ ਗਿਆ।
ਕਹਿਣ ਲੱਗੀ ਤੂੰ ਕਿਵੇਂ ਆ ਗਿਆ ਕਿ ਤੈਂ ਮੇਰੇ ਵਾਸਤੇ ਰੱਸਾ ਲਮਕਾਇਆ ਸੀ। ਜਦੋਂ ਵੇਸਵਾ ਨੇ ਕਿਹਾ, ਦੇਖਿਆ ਕਿ ਰੱਸਾ ਕਿੱਥੇ ਲਮਕਾਇਆ ਹੈ, ਉਸ ਵੇਲੇ ਹੁਣ ਦੀਵਾ ਲੈ ਕੇ ਵੇਖਿਆ ਤਾਂ ਬੜਾ ਭਾਰੀ ਸੱਪ ਅਸਰਾਲ ਲਮਕਦਾ ਪਨਾਲੇ ਵਿੱਚ। ਕਹਿਣ ਲੱਗੀ ਓਹੋ ਪੁਰਖਾ, ਮੇਰੇ ਭੈੜੇ ਸਰੀਰ ਵਾਸਤੇ ਤੈਨੂੰ ਅਸਰਾਲਾਂ ਨਹੀਂ ਪ੍ਰਤੀਤ ਹੋਈਆਂ, ਇਹ ਰੱਸਾ ਪ੍ਰਤੀਤ ਹੋਇਆ ਹੈ। ਜੇ ਤੂੰ ਪਰਮੇਸ਼ਰ ਨਾਲ ਇੰਨਾ ਪਿਆਰ ਪਾ ਲੈਂਦਾ ਤੂੰ ਮੁਕਤ ਹੋ ਜਾਂਦਾ। ਮੈਂ ਤਾਂ ਹੁਣ ਇਹ ਬੇਸਵਾ ਦਾ ਪੇਸ਼ਾ ਛੱਡ ਦਿੰਦੀ ਹੈ ਤੇ ਤੈਂ ਇੰਨਾ ਮੇਰੇ ਸਰੀਰ ਪਿੱਛੇ ਹੱਡ ਚੰਮ ਪਿੱਛੇ ਪਿਆਰ ਕੀਤਾ, ਮੈਂ ਤਾਂ ਪਰਮੇਸ਼ਰ ਦੀ ਬੰਦਗੀ ਕਰੂੰ। ਚੱਲ ਮੈਂ ਦੇਖਾਂ ਤੁਲਾ ਤੇਰੇ ਵਾਸਤੇ ਕਿਹੜਾ ਭੇਜਿਆ ਸੀ। ਜਦੋਂ ਵੇਖਿਆ ਮੁਰਦਾ ਛਾਪਿਆਂ 'ਚ ਅੜਿਆ ਆ, ਵੇਖਿਆ ਹੈਰਾਨ ਹੋ ਗਈ। ਕਹਿੰਦੇ ਓਹੋ ਤੈਨੂੰ ਮੋਝ ਪਏ ਨੂੰ ਮੁਰਦਾ ਨਹੀਂ ਪ੍ਰਤੀਤ ਹੋਇਆ, ਮੁਰਦੇ ਦੇ ਉੱਤੋਂ ਦੀ ਮਰੇ ਦੇ ਉੱਤੋਂ ਦੀ ਤੂੰ ਆਇਆ ਹੈ। ਉਸ ਵੇਲੇ ਬੇਸਵਾ ਦਾ ਪੇਸ਼ਾ ਛੱਡ ਕੇ ਬਣ ਚਲੀ ਗਈ। ਇਹ ਵੀ ਜੀ ਭਿਆਣੇ ਦਾ ਕੱਚਾ ਚਿੱਤ ਸੀ, ਇਹ ਵੀ ਤੁਰ ਪਿਆ। ਤੁਰ ਕੇ ਸਾਧ ਸੰਗਤ ਜੀ ਇਸ ਪ੍ਰਕਾਰ ਬਣ 'ਚ ਹੀ ਜਾ ਬੈਠਾ, ਅੱਖਾਂ ਮੀਚ ਕੇ ਬਹਿ ਰਿਹਾ ਕਰੇ। ਸ਼ਾਹੂਕਾਰ ਨੇ ਇੱਕ ਨੇ ਸੋਚਿਆ ਕਿ ਇਹ ਕੋਈ ਮਹਾਤਮਾ ਬੈਠੇ ਆ, ਇੱਕ ਅੰਨ ਮੰਗਣ ਨਹੀਂ ਜਾਂਦੇ ਸ਼ਹਿਰ ਵਿੱਚ, ਇਹਨਾਂ ਨੂੰ ਪ੍ਰਸ਼ਾਦ ਮੈਂ ਦੇ ਆਇਆ ਕਰਾਂ। ਉਹ ਪ੍ਰਸਾਦਾ ਲੈ ਕੇ ਚਲਿਆ ਜਾਇਆ ਕਰੇ, ਅੱਖਾਂ ਮੀਟੀ ਬੈਠੇ ਤੋਂ ਰੱਖਿਆ ਕਰੇ, ਜਦੋਂ ਝਾਕਿਆ ਕਰੇ ਪ੍ਰਸ਼ਾਦਾ ਅੱਗੇ ਪਿਆ ਖਾ ਲਿਆ ਕਰੇ। ਇਸ ਪ੍ਰਕਾਰ ਪਰਮੇਸ਼ਰ ਦੇ ਚਿੰਤਨ ਕਰਨ ਵਿੱਚ ਲੱਗ ਗਿਆ। ਇੱਕ ਮਹਾਤਮਾ ਨੇ ਇਹਨੂੰ ਨਾਮ ਦਾ ਉਪਦੇਸ਼ ਦੇ ਦਿੱਤਾ। ਇਉਂ ਕਰਦਾ ਰਿਹਾ, ਪਰ ਚਿੱਤ ਵਿਸ਼ੇ ਦੀ ਵਾਸ਼ਨਾ ਨਾ ਮਿਟੀ, ਚਿੱਤ 'ਚ ਵਾਸ਼ਨਾ ਬਣੀ ਰਹੀ। ਇਸੇ ਪ੍ਰਕਾਰ ਕੁਝ ਸਮਾਂ ਗੁਜ਼ਰਿਆ, ਉਹ ਸ਼ਾਹੂਕਾਰ ਦੇ ਘਰੋਂ ਰੋਟੀ ਆਉਂਦੀ ਰਹੀ ਤੇ ਬਣ 'ਚ ਹੀ ਬੈਠਾ ਰਿਹਾ ਕਰੇ। ਇੱਕ ਦਿਨ ਦੀ ਗੱਲ ਹੈ, ਸ਼ਾਹੂਕਾਰ ਨੂੰ ਕੰਮ ਸੀ। ਸ਼ਾਹੂਕਾਰ ਨੇ ਕਹਿੰਦੀ ਜਿਨ੍ਹਾਂ ਦਾ ਪ੍ਰਸ਼ਾਦਾ ਲੈ ਕੇ ਜਾਣਾ ਮੈਂ ਵੀ ਉਹਨਾਂ ਦੇ ਦਰਸ਼ਨ ਕਰਿਆ ਵਾਂ। ਇਹ ਪ੍ਰਸਾਦਾ ਲੈ ਕੇ ਆਈ, ਉਦੋਂ ਅੱਖਾਂ ਖੋਲ੍ਹੀ ਬੈਠਾ ਸੀ ਸੁੱਤੇ। ਜਦੋਂ ਅੱਖਾਂ ਖੋਲ੍ਹੀ ਬੈਠਾ ਸੀ ਉਸ ਵਕਤ ਪ੍ਰਸ਼ਾਦਾ ਲਿਆ ਛਕ, ਉਹ ਸ਼ਾਹੂਕਾਰ ਦੀ ਰੂਪ ਦੇ ਉੱਤੇ ਡੋਲ ਗਿਆ ਇਹਦਾ ਚਿੱਤ। ਡੋਲ ਕੇ ਮਗਰੀ ਉਹ ਸ਼ਾਹੂਕਾਰ ਦੇ ਘਰ ਸ਼ਾਹੂਕਾਰਨੀ ਦੇ ਆ ਗਿਆ। ਜਦੋਂ ਆਇਆ ਸ਼ਾਹੂਕਾਰਨੀ ਨੂੰ ਜਾ ਕੇ ਦੱਸਿਆ, ਸ਼ਾਹੂਕਾਰ ਉਹ ਸਾਧ ਤਾਂ ਮਗਰ ਹੀ ਆ ਗਿਆ। ਕਹਿਣ ਲੱਗਾ ਕਿ ਚੱਲ ਉਹਦੀ ਸੇਵਾ ਕਰੀਏ। ਸ਼ਾਹੂਕਾਰ ਵੀ ਆਪ ਆ ਗਿਆ, ਆ ਕੇ ਮੰਜਾ ਡਾਹ ਦਿੱਤਾ, ਬਿਠਾ ਲਏ। ਕਹਿਣ ਲੱਗੇ ਮਹਾਰਾਜ ਸੇਵਾ ਦੱਸੋ। ਉਸ ਵੇਲੇ ਮਨ ਦੇ ਵਿੱਚ ਬਹੁਤ ਵਿਰਾਗ ਹੋ ਗਿਆ। ਕਹਿੰਦੇ ਮੈਂ ਬੜੀ ਗਲਤੀ ਕੀਤੀ ਹੈ। ਕਹਿਣ ਲੱਗੇ ਵੀ ਸੇਵਾ ਮੇਰੀ ਇਹ ਹੈ, ਲਾਲ ਤੋੜ ਕਰਕੇ ਮੈਨੂੰ ਲਿਆ ਦਿਓ। ਉਸ ਵੇਲੇ ਉਹ ਕਹਿ ਰਿਹਾ ਨਾ ਮਹਾਰਾਜ ਉਹ ਨਾ ਕਰੋ। ਨਹੀਂ, ਕਹਿੰਦੇ ਮੇਰੀ ਇਹ ਬੇਨਤੀ ਮੰਨੋ। ਅਖੀਰ ਉਹਨਾਂ ਨੂੰ ਇਹਦਾ ਸਾਧ ਦਾ ਬਚਨ ਮੰਨਣਾ ਪਿਆ। ਲਾਲ ਸੁਰਖ ਤੋੜ ਕਰਕੇ ਅੱਗ ਦੇ ਨਾਲ ਇਹਨੂੰ ਦਿੱਤੇ, ਇਹਨਾਂ ਅੱਖਾਂ 'ਚ ਫੇਰ ਲਏ। ਕਹਿੰਦਾ ਇਹਨਾਂ ਅੱਖਾਂ ਦਾ ਕਸੂਰ ਹੈ, ਇਹਨੇ ਮੈਨੂੰ ਖਰਾਬ ਕੀਤਾ ਹੈ। ਇਉਂ ਇਹਦਾ ਨਾਂ ਉਦੋਂ ਤੋਂ ਬਿੱਲ ਮੰਗਲ ਸੀ, ਪਹਿਲਾ ਨਾਂ ਸੂਰਦਾਸ ਹੋ ਗਿਆ। ਫਿਰ ਅੱਖਾਂ ਇਹਦੀਆਂ ਜਦੋਂ ਠੀਕ ਹੋ ਗਈਆਂ, ਸ਼ਾਹੂਕਾਰ ਨੂੰ ਕਹਿੰਦਾ ਮੈਨੂੰ ਤਾਂ ਬਣ 'ਚ ਹੀ ਉੱਥੇ ਛੱਡਿਆ ਉਹ।
ਬਣ ਜਦੋਂ ਛੱਡਿਆ ਏ, ਇਹ ਕ੍ਰਿਸ਼ਨ ਭਗਵਾਨ ਦੀ ਉਪਾਸਨਾ ਕਰਿਆ ਕਰਦਾ ਸੀ। ਉਸ ਵਕਤ ਮਹਾਰਾਜ ਦੇ ਨਾਮ ਜਪਦਾ ਹੈ। ਜਪਦਿਆਂ ਜਪਦਿਆਂ ਸਾਧ ਸੰਗਤ ਜੀ ਇਸ ਨੂੰ ਅਤੀਸਾਰ ਲੱਗ ਗਏ। ਅਤੀਸਾਰ ਲੱਗਣ ਤੋਂ ਅੰਤਰਜਾਮੀ ਨੂੰ ਉਸ ਵੇਲੇ ਕੋਈ ਸੇਵਕ ਨਹੀਂ ਸੀ ਹੋਰ, ਆਪ ਹੀ ਇਹਦੇ ਸਾਰੇ ਸਰੀਰ ਦੀ ਸਫਾਈ ਕਰਿਆ ਕਰਨ। ਇਉਂ ਕੋਈ ਸਮਾਂ ਗੁਜ਼ਰ ਗਿਆ, ਅਤੀਸਾਰ ਤਾਂ ਹਟ ਗਏ। ਫਿਰ ਇਸ ਨੇ ਇੱਕ ਦਿਨ ਬੇਨਤੀ ਕੀਤੀ ਕਿ ਤੁਸੀਂ ਕੌਣ ਹੋ ਜਿਹੜੇ ਮੇਰੀ ਸੇਵਾ ਕਰਦੇ ਹੋ? ਉਸ ਵਕਤ ਕਿਹਾ ਭਈ ਕੋਈ ਹੋਏ ਤੈਨੂੰ ਕੀ, ਇਸ ਤਰ੍ਹਾਂ ਕਹਿ ਕੇ ਚਲੇ ਗਏ। ਫਿਰ ਇਹ ਕਹਿਣ ਲੱਗਾ ਦਿਲ ਚੋਂ ਕਿਵੇਂ ਨਿਕਲ ਜਾਵੇਗਾ, ਮੇਰੇ ਮਨ 'ਚ ਤਾਂ ਤੂੰ ਵਸਿਆ ਹੋਇਆ, ਹੁਣ ਮੈਂ ਛੱਡ ਨਹੀਂ ਸਕਦਾ ਤੈਨੂੰ, ਮੈਨੂੰ ਦਰਸ਼ਨ ਦਿਓ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਇਹਨੂੰ ਦਰਸ਼ਨ ਦੇਣ ਵਾਸਤੇ ਆਪ ਸੂਰਮੇ ਬਣ ਕੇ ਬੈਠ ਗਏ ਤੇ ਆਪਦੀਆਂ ਅੱਖਾਂ ਇਹਨੂੰ ਲਾ ਦਿੱਤੀਆਂ। ਆਪਦੀਆਂ ਅੱਖਾਂ ਜਦੋਂ ਇਹਨੂੰ ਲਾਈਆਂ ਤੇ ਉਸ ਵੇਲੇ ਕਹਿਣ ਲੱਗਾ ਮਹਾਰਾਜ ਅੱਖਾਂ ਦਾ ਘਾਟਾ ਸੀ ਤੁਹਾਨੂੰ, ਹੋਰ ਅੱਖਾਂ ਲਾਉਣ ਦੇ ਤੁਸੀਂ ਸੂਰਮੇ ਬਣ ਕੇ ਬਹਿ ਗਏ ਹੋ। ਕਹਿੰਦੇ ਸੂਰਦਾਸ ਇੱਕ ਜਨਮ ਪ੍ਰਵਾਨ ਕਰ ਲਾ ਹੋਰ, ਤੈਂ ਸਾਬਤ ਸੂਰਤ ਆਪ ਵਿਗਾੜੀ ਹੈ, ਅੱਖਾਂ ਨੂੰ ਤੈਂ ਸਾਂਭ ਕੇ ਨਹੀਂ ਸੀ ਰੱਖਿਆ, ਇਹਨਾਂ ਨੂੰ ਪਰਾਏ ਘਰ ਵੱਲ ਤੋਰਿਆ ਸੀ, ਫੇਰ ਤਾਂ ਇਹਨੂੰ ਡੰਡ ਦਿੱਤਾ ਅੱਖਾਂ ਨੂੰ, ਇਸ ਕਰਕੇ ਤੈਨੂੰ ਭਈ ਇੱਕ ਜਨਮ ਹੋਰ ਧਾਰਨਾ ਪਊਗਾ, ਜੇ ਅੱਖਾਂ ਲੈਣੀਆਂ ਤੈਨੂੰ ਅੱਖਾਂ ਦੇ ਦਿੰਦੇ ਆ। ਸੁਣ ਕੇ ਕਹਿੰਦਾ ਨਾ ਮਹਾਰਾਜ ਜਨਮ ਨਾ ਹੋਰ ਦਿਓ, ਇਸੇ ਜਨਮ 'ਚ ਹੀ ਬਖਸ਼ ਲਓ, ਮੈਂ ਸੂਰਦਾਸ ਹੀ ਚੰਗਾ ਹੈ। ਇਸ ਪ੍ਰਕਾਰ ਸੂਰਦਾਸ ਇਹ ਭਗਤ ਹੋਇਆ। ਫਿਰ ਉਹ ਵੇਸਵਾ ਆਈ, ਇਹਨੂੰ ਹਰ ਰੋਜ਼ ਭੋਜਨ ਦੇ ਜਾ ਕਰਨ ਮਹਾਰਾਜ ਸਾਹਿਬ। ਇਹ ਕਹਿਣ ਲੱਗਾ ਕਿ ਮੈਨੂੰ ਮਹਾਰਾਜ ਭੋਜਨ ਆਪ ਦੇ ਕੇ ਜਾਂਦੇ ਹੈ। ਇਹ ਜਦੋਂ ਭੋਜਨ ਦੱਸਿਆ, ਕਹਿੰਦੀ ਮੈਨੂੰ ਵੀ ਦਰਸ਼ਨ ਦਿਖਾ। ਉਸ ਵੇਲੇ ਵੇਸਵਾ ਨੇ ਪੇਸ਼ਾ ਆਪਦਾ ਛੱਡਤਾ ਸੀ, ਮਹਾਰਾਜ ਦੇ ਨਾਮ ਨੂੰ ਦੁਰਮਤ ਪਾਪ ਕਲੇਵਰ ਧੋਤਾ, ਉਹਦਾ ਸਰੀਰ ਸਾਫ਼ ਕਰਦਾ ਸੀ ਨਾਮ ਦੇ ਪ੍ਰਤਾਪ ਕਰਕੇ ਵੇਸਵਾ ਦਾ। ਵੇਸਵਾ ਨੂੰ ਫਿਰ ਇਹਨੂੰ ਭੋਜਨ ਜੋ ਰੱਖਾ, ਕਹਿੰਦੇ ਮੈਂ ਤੇਰਾ ਤਾਂ ਨਹੀਂ ਖਾਣਾ, ਜਿਹੜਾ ਤੈਨੂੰ ਦਰਸ਼ਨ ਦਾ ਉਹਦੇ ਦਿੱਤਾ ਖਾਣਾ ਹੈ। ਫਿਰ ਭਗਵਾਨ ਨੇ ਆ ਕੇ ਦਰਸ਼ਨ ਦਿੱਤੇ। ਦਰਸ਼ਨ ਦਿੱਤੇ ਤਾਂ ਵੇਸਵਾ ਨੇ ਉਸ ਵੇਲੇ ਚਰਨੀ ਢਹਿ ਪਈ, ਕਿਹਾ ਮਹਾਰਾਜ ਇਸ ਵਕਾਰੀ ਦੇ ਪਿੱਛੇ ਮੈਨੂੰ ਵੀ ਤੁਸੀਂ ਉਧਾਰਤਾ ਹੈ। ਇਉਂ ਇਹ ਵੇਸਵਾ ਦੀ ਤੇ ਇਸ ਆਪਣੇ ਸਾਧ ਸੰਗਤ ਜੀ ਬਿਲ ਮੰਗਲ ਨਾਮੇ ਬ੍ਰਾਹਮਣ ਦੀ ਸਾਖੀ ਹੈ। ਸੂਰਦਾਸ ਹੋ ਕੇ ਫਿਰ ਮਹਾਰਾਜ ਨੂੰ ਇਹ ਮਿਲਿਆ ਸੀ। ਹੁਣ ਇਹ ਸੂਰਦਾਸ ਭਗਤ ਜੀ ਗੁਰੂ ਸਾਹਿਬ ਦੇ ਪਾਸ ਆ ਕੇ ਬਾਣੀ ਸੁਣਾਉਂਦੇ ਹੈ, ਉਹ ਸੁਣੋ ਮਹਾਰਾਜ ਸਾਹਿਬ ਜੀ ਕਹਿੰਦੇ ਹਨ।
ਛਾਡ ਮਨ ਹਰਿ ਬਿਮੁਖਨ ਕੋ ਸੰਗ।
ਹਜ਼ੂਰ ਫਰਮਾਉਂਦੇ ਹਨ, ਭਗਤ ਸੂਰਦਾਸ ਜੀ ਦੀ ਇੱਕ ਤੁਕ ਲਿਖਦੇ ਆ ਇੱਥੇ, ਛਾਡ ਮਨ ਹਰ ਬਿਮੁਖਨ ਕੋ ਸੰਗ। ਹੇ ਮੇਰੇ ਮਨਾ, ਹਰੀ ਤੋਂ ਜਿਹੜੇ ਬੇਮੁਖ ਆਦਮੀ ਹੈ, ਜੋ ਪਰਮੇਸ਼ਰ ਤੋਂ ਬੇਮੁਖ ਪੁਰਖ ਹੈ, ਉਹਨਾਂ ਦੀ ਸੰਗਤ ਨਾ ਕਰਿਆ ਕਰ, ਉਹਨਾਂ ਦੀ ਸੰਗਤ ਛੱਡ ਦੇ। ਵਿਸ਼ਿਆਂ ਨਾਲੋਂ ਵਿਸ਼ਈ ਬਾਹਲੇ ਕੁਸੰਗੀ ਹੁੰਦੇ ਹੈ। ਵਿਸ਼ਿਆਂ ਦੀ ਸੰਗਤ ਕਰਕੇ ਜਿਵੇਂ ਅੱਗ 'ਚ ਹੱਥ ਪਾਈਏ ਨਾ, ਆਦਮੀ ਸੜਨ ਤੋਂ ਬਚ ਰਹਿੰਦਾ ਹੈ, ਪਰ ਜੇ ਲੋਹਾ ਤਪਾਇਆ ਹੋਇਆ ਹੱਥ ਨਾਲ ਲੱਗ ਜੇ ਤੇ ਹੱਥ ਨਾਲ ਚਿੰਬੜ ਜਾਂਦਾ ਹੈ, ਉਹਦਾ ਬਾਹਲਾ ਭਾਰੀ ਦੁੱਖ ਹੁੰਦਾ ਹੈ। ਇਸੇ ਤਰ੍ਹਾਂ ਵਿਸ਼ਿਆਂ ਨਾਲੋਂ ਵਿਕਾਰੀ ਜਿਹੜੇ ਆਦਮੀ ਵਿਸ਼ਈ ਹੈ ਨਾ, ਉਹ ਬਾਹਲੇ ਭੈੜੇ ਹੈ। ਉਹਨਾਂ ਦੀ ਕੁਸੰਗਤ ਕਰਕੇ ਆਦਮੀ ਵਿਗੜ ਜਾਂਦਾ ਹੈ, ਕਦੇ ਸੁਧਰ ਨਹੀਂ ਸਕਦਾ। ਇਸ ਕਰਕੇ ਹਜ਼ੂਰ ਆਗਿਆ ਕਰਦੇ ਹਨ,
ਛਾਡਿ ਮਨ ਹਰਿ ਬਿਮੁਖਨ ਕੋ ਸੰਗ।
ਫੇਰ ਮੇਰੇ ਪਿਆਰੇ ਮਨਾ, ਜਿਹੜੇ ਪਰਮੇਸ਼ਰ ਤੋਂ ਬੇਮੁਖ ਹੈ ਉਹਨਾਂ ਦੀ ਸੰਗਤ ਨਾ ਕਰਿਆ ਕਰ, ਛੱਡ ਦੇ। ਇਹ ਕੁਸੰਗਤ ਕਰਕੇ ਹੀ ਆਦਮੀ ਸਾਰੇ ਡਰਦੇ ਹੈ, ਕੁਸੰਗਤ ਤੋਂ ਸਨਕ ਸੰਦਨ ਆਦਿ ਕੋਈ ਭੈ ਕਰਦੇ ਹੈ। ਸੋ ਇਹ ਕੁਸੰਗਤ ਨੂੰ ਛੱਡ ਕੇ ਹਮੇਸ਼ਾ ਲਈ ਰਹਿਣਾ ਚਾਹੀਦਾ ਹੈ। ਇਹ ਜਦੋਂ ਤੁਕ ਸੂਰਦਾਸ ਜੀ ਨੂੰ ਉਚਾਰੀ, ਸੂਰਦਾਸ ਦੀ ਸਮਾਧੀ ਲੱਗ ਗਈ। ਜਿਸ ਵੇਲੇ ਸਮਾਧੀ ਲੱਗ ਗਈ, ਸਤਿਗੁਰੂ ਅਰਜਨ ਦੇਵ ਜੀ ਨੇ ਝਾਕੇ ਇਹਦੇ ਵੱਲ, ਸੂਰਦਾਸ ਦੀ ਸਮਾਧੀ ਲੱਗੀ ਹੈ, ਪ੍ਰੇਮ ਵਿੱਚ ਮਸਤ ਹੋਇਆ ਵੇਖ ਕੇ ਸਤਿਗੁਰਾਂ ਨੇ ਕਿਹਾ ਵੀ ਇਹਨਾਂ ਨੂੰ ਭਾਈ ਗੁਰਦਾਸ ਜੀ ਜਗਾਉਣਾ ਨਹੀਂ, ਇਹਨਾਂ ਦੇ ਨਾਂ 'ਤੇ ਅਸੀਂ ਸ਼ਬਦ ਆਪ ਉਚਾਰ ਦਿੰਦੇ ਹਾਂ। ਸਮਾਧੀ 'ਚ ਲੀਨ ਹੋਇਆ ਸੂਰਦਾਸ ਵੇਖ ਕੇ ਸਤਿਗੁਰੂ ਜੀ ਨੇ ਇੱਕੋ ਹੀ ਤੁਕ Gurbani ਵਿੱਚ ਲਿਖਾਈ ਹੈ ਤੇ ਬਾਕੀ ਸਾਰਾ ਸ਼ਬਦ ਫਿਰ ਆਪ ਦੀ ਵੱਲੋਂ ਉਚਾਰਦੇ ਹੈ। ਜਿਸ ਵੇਲੇ ਸੂਰਦਾਸ ਦੀ ਸਮਾਧੀ ਖੁੱਲੀ, ਬਾਕੀ ਦੀਆਂ ਤੁਕਾਂ ਬੋਲਿਆ। ਬਾਕੀ ਦੀਆਂ ਤੁਕਾਂ ਜਿਹੜੀਆਂ ਹੈ ਉਹਦੇ ਵਿੱਚ ਆਉਂਦਾ ਹੈ ਜੀ ਕੁੱਤੇ ਨਹਾ ਕੇ ਗੰਗਾ 'ਚ ਜਿਸ ਪ੍ਰਕਾਰ ਬੱਗ ਨਹੀਂ ਬਣ ਸਕਦੇ, ਗਊਆਂ ਨਹੀਂ ਬਣ ਸਕਦੇ, ਇਸ ਪ੍ਰਕਾਰ ਦੀਆਂ ਤੁਕਾਂ ਹੈ। ਉਹ ਭਾਈ ਬੰਨੋ ਨੇ ਲਿਖ ਲਈਆਂ ਸੀ ਤੇ ਗੁਰੂ ਸਾਹਿਬ ਨੇ ਕਿਹਾ ਵੀ ਇੱਕੋ ਹੀ ਤੁਕ ਤੇਰੀ ਪ੍ਰਵਾਨ ਰਹੇਗੀ, ਰਾਗ ਹੁਣ ਸਮਾਪਤ ਹੋ ਗਿਆ ਹੈ। ਇਹ ਬਚਨ ਕਰਕੇ ਇਹਦੀ ਇੱਕੋ ਤੁਕ ਲਿਖੀ ਹੈ ਗੁਰੂ ਸਾਹਿਬ ਨੇ। ਇਹਦੇ ਨਾਮ ਤੇ ਸਿਰੋਂ ਪਾਉ ਗੁਰੂ ਅਰਜਨ ਸਾਹਿਬ ਬਖਸ਼ਦੇ ਹਨ, ਕਿਉਂ ਉਚਾਰਦੇ ਹਨ।
ਸਾਰੰਗ ਮਹੱਲਾ ਪੰਜਵਾ। ਸੂਰਦਾਸ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਕੇ ਸੰਗ ਬਸੇ ਹਰ ਲੋਕ।
ਸੂਰਦਾਸ ਭਗਤ ਦੇ ਨਾਂ ਤੇ ਗੁਰੂ ਅਰਜਨ ਦੇਵ ਸਾਹਿਬ ਸਾਰੰਗ ਰਾਗ 'ਚ ਮਹੱਲਾ ਪੰਜਵਾਂ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜਿਹਾ ਇਹਨਾਂ ਦਾ ਪ੍ਰੇਮੀ ਜੀਵਨ ਸੀ, ਉਹ ਜੀਵਨ ਮਹਾਰਾਜ ਸਾਹਿਬ ਇਹ ਸ਼ਬਦ ਜੀ ਗੁੰਥਨ ਕਰਦੇ ਹਨ।
ਹਰ ਕੇ ਸੰਗ ਬਸੇ ਹਰ ਲੋਕ।
ਜਿਹੜੇ ਭਾਈ ਹਰੀ ਦੇ ਲੋਕ ਹੈ, ਸੰਤ ਭਗਤ ਹੈ, ਗੋਬਿੰਦ ਲੋਕ ਹੈ, ਉਹ ਹਰੀ ਅਕਾਲ ਪੁਰਖ ਦੇ ਨਾਲ ਹੀ ਵਸਦੇ ਹੈ। ਹਰ ਵਕਤ ਮਹਾਰਾਜ ਜੀ ਲੀਨ ਰਹਿੰਦੇ ਹੈ, ਕਦੇ ਉਹ ਜੁਦਾ ਨਹੀਂ ਹੁੰਦੇ ਹਨ। ਹਰ ਵਕਤ ਮਹਾਰਾਜ ਭੇਦ ਹੋ ਕੇ ਰਹਿੰਦੇ ਹਨ। ਹਰੀ ਦਾ ਲੋਕ ਉਹਨਾਂ ਨੂੰ ਪ੍ਰਕਾਸ਼ ਹੋਇਆ, ਪ੍ਰਾਪਤ ਹੋਇਆ ਸਰੂਪ ਦਾ।
ਤਨ ਮਨ ਅਰਪ ਸਰਬਸ ਸਭ ਅਰਪਿਓ।
ਉਹਨਾਂ ਨੇ ਆਪਦਾ ਤਨ ਵੀ ਮਹਾਰਾਜ ਨੂੰ ਅਰਪ ਦਿੱਤਾ ਹੈ, ਮਨ ਵੀ ਭੇਟਾ ਕਰਤਾ ਹੈ, ਆਪਦੀ ਸਰਬੰਸ ਵੀ ਦੇ ਦਿੱਤੀ ਹੈ, ਜੋ ਕੁਛ ਹੈ ਅਰਪ ਦਿੱਤਾ ਹੈ। ਜਿਨ੍ਹਾਂ ਨੂੰ ਤਨ ਮਨ ਦਿੱਤਾ ਹੈ, ਹਰੀ ਨੇ ਉਹਨਾਂ ਨੂੰ ਆਪਣਾ ਸਰਬੰਸ ਅਰਪ ਦਿੱਤਾ ਹੈ। ਸਭ ਕੁਝ ਵਾਰਤਾ ਰਿੱਧੀਆਂ ਸਿੱਧੀਆਂ, ਨੌ ਨਿਧੀਆਂ, 18 ਸਿੱਧੀਆਂ, ਸਭ ਉਹਨਾਂ ਦੀਆਂ ਦਾਸੀਆਂ ਬਣਾ ਦਿੱਤੀਆਂ।
ਅਨੰਦ ਸਹਿਜ ਧੁਨ ਝੋਕ।
ਵੇਖੋ ਕਹਿੰਦੇ ਆਨੰਦ ਸਹਿਜ ਧੁਨ ਜੋ ਝੋਕ, ਸਹਿਜ ਸਰੂਪ ਦੇ ਆਨੰਦ ਦੀ ਧੁਨੀ ਇਹਦੇ ਅੰਦਰ ਲੱਗੀ ਹੈ, Simran ਦੀ ਝੋਕ ਨਾਲ ਲਿਵ ਲੱਗੀ ਹੋਈ ਹੈ। ਝੋਕ ਜਿਵੇਂ ਟੂਲਾਂ ਲੱਗਦੀ ਹੁੰਦੀਆਂ ਨੇ ਅਮਲੀ ਦੀਆਂ, ਇਸ ਪ੍ਰਕਾਰ ਝੋਕ ਬਿਰਤੀ ਦੀ ਇੱਕ ਰਸ ਲੱਗੀ ਹੋਈ ਹੈ, ਲਿਵ ਲੱਗੀ ਹੋਈ ਹੈ।
ਰਹਾਉ। ਦਰਸ਼ਨ ਪੇਖ ਭਏ ਨਿਰਬਖਈ।
ਦੇਖ ਲਓ ਮਹਾਰਾਜ ਦਰਸ਼ਨ ਕਰਕੇ ਸੂਰਦਾਸ ਨੂੰ ਵਿਸ਼ਿਆਂ ਦੀ ਫਿਰ ਇੱਛਾ ਨਹੀਂ ਰਹੀ। ਜਿਵੇਂ ਮੋਰੀ ਅਹੰਗ ਜਾਇ ਦਰਸ਼ਨ ਪਾਪ ਤੇ ਬਚਨੇ, ਸਾਡੀ ਹੰਗਤਾ ਦਰਸ਼ਨ ਪਾ ਕੇ ਜਾਂਦੀ ਹੈ। ਇਹਨਾਂ ਜਦੋਂ ਮਹਾਰਾਜ ਦਰਸ਼ਨ ਪਾ ਲਏ ਉਦੋਂ ਵਿਸ਼ੇ ਸਾਰੇ ਮਿਟ ਗਏ ਸੀ, ਫਿਰ ਵਿਸ਼ਿਆਂ ਦੀ ਵਾਸ਼ਨਾ ਨਹੀਂ ਰਹੀ ਸੀ। ਭਗਤ ਸੂਰਦਾਸ ਨੂੰ, ਸੂਰਦਾਸ ਜੀ ਦਾ ਇੱਕ ਸੂਰ ਸਾਗਰ ਗ੍ਰੰਥ ਹੈ, ਹਜ਼ੂਰ ਸਾਹਿਬ 'ਚ ਲਿਖਦਾ ਮੈਂ ਪੜ੍ਹਿਆ ਸੀ, ਉਹਦੇ 24 ਅਵਤਾਰਾਂ ਦੀ ਕਥਾ ਲਿਖੀ ਹੋਈ ਹੈ ਅਤੇ ਉਸ ਦੇ ਸੂਰਦਾਸ ਜੀ ਦੇ ਦੀਰਘ ਦਰਭੰਗੀ ਛੰਦ ਸਾਰਿਆਂ ਛੰਦਾਂ ਨਾਲੋਂ ਵੱਧ ਕੇ ਵਧੀਕ ਸੁੰਦਰ ਹਨਗੇ। ਬੜੇ ਸੋਹਣੇ ਸੁੰਦਰ ਛੰਦ ਰਚੇ ਹੈ, ਬੜੀ ਸੋਹਣੀ ਕਾਵਿ ਦੀ ਰਚਨਾ ਹੈ। ਇਸ ਪ੍ਰਕਾਰ ਸੂਰਦਾਸ ਜੀ ਨੇ ਉਹ ਕਵਿਤਾ ਰਚੀ ਸੀ। ਉਹ ਕਵਿਤਾ ਇੱਥੇ ਬਾਣੀ 'ਚ ਨਹੀਂ ਰਚੀ, ਗੁਰੂ ਅਰਜਨ ਸਾਹਿਬ ਨੇ ਆਪ ਉਚਾਰਨ ਕੀਤਾ ਇਹਦੇ ਨਾਮ ਦਾ ਸ਼ਬਦ।
ਦਰਸ਼ਨ ਪੇਖ ਭਏ ਨਿਰਬਿਖਈ।
ਮਹਾਰਾਜ ਕਹਿੰਦੇ ਦਰਸ਼ਨ ਵੇਖ ਕੇ ਵਿਸ਼ਿਆਂ ਤੋਂ ਰਹਿਤ ਹੋ ਗਏ, ਨਿਰਵਿਕਾਰ ਹੋ ਗਿਆ ਜੀਵਨ ਭਾਈ ਸੂਰਦਾਸ ਭਗਤ ਦਾ।
ਪਾਏ ਹੈ ਸਗਲੇ ਥੋਕ।
ਸਾਰੇ ਥੋਕ ਪਦਾਰਥ ਧਰਮ ਅਰਥ ਕਾਮ ਮੋਖ ਮਹਾਰਾਜ ਦਰਸ਼ਨ ਕਰਕੇ ਪਾ ਲਏ ਹਨ।
ਆਨ ਬਸਤ ਸਿਉ ਕਾਜ ਨਾ ਕਛੁਐ।
ਦੇਖ ਲਓ ਹੁਣ ਹੋਰ ਕਿਸੇ ਵਸਤੂ ਨਾਲ ਕੰਮ ਹੀ ਨਹੀਂ ਕੁਛ ਰਿਹਾ ਇਹਦਾ, ਸਾਰੇ ਫਿਕਰ ਮੁੱਕ ਗਏ ਹਨ। ਐਸੀ ਮਿਹਰ ਕੀਤੀ ਮਹਾਰਾਜ ਨੇ।
ਸੁੰਦਰ ਬਦਨ ਆਲੋਕ।
ਮਹਾਰਾਜ ਦਾ ਸੋਹਣਾ ਸਰਗੁਣ ਸਰੂਪ ਦਾ ਬਦਨ ਚਿਹਰਾ ਅਲੋਕ ਦੇਖ ਕਰਕੇ, ਅਲੌਕਿਕ ਦੇਖ ਕਰਕੇ, ਅਚਰਜ ਦੇਖ ਕਰਕੇ ਚਿਹਰਾ, ਫਿਰ ਕਿਸੇ ਪ੍ਰਕਾਰ ਦੀ ਇੱਛਾ ਹੀ ਨਹੀਂ ਕੋਈ ਰਹੀ, ਸਾਰੀਆਂ ਇੱਛਾ ਮਹਾਰਾਜ ਨੇ ਪੂਰੀਆਂ ਕਰ ਦਿੱਤੀਆਂ।
ਸਿਆਮ ਸੁੰਦਰ ਤਜ ਆਨ ਜੋ ਚਾਹਤ।
ਇਹਨਾਂ ਦਾ ਐਸਾ ਨਿਸ਼ਚਾ ਹੋ ਗਿਆ ਮਹਾਰਾਜ ਦੇ ਭਜਨ ਕਰਕੇ, ਦਰਸ਼ਨ ਕਰਕੇ, ਦਰਸ਼ਨ ਵੇਖ ਕੇ ਵਿਕਾਰਾਂ ਤੋਂ ਰਹਿਤ ਹੋ ਗਏ, ਸਾਰੇ ਪਦਾਰਥ ਪਾ ਲਏ, ਹੋਰ ਕਿਸੇ ਚੀਜ਼ ਨਾਲ ਕੰਮ ਹੀ ਨਹੀਂ ਕੋਈ ਰਿਹਾ।
ਸਿਆਮ
ਸੁੰਦਰ ਸੋਹਣਾ ਮਹਾਰਾਜ ਦਾ ਸਰੂਪ ਅਲੌਕਿਕ ਦੇਖ ਕੇ ਅਚਰਜ।
ਸੁੰਦਰ ਸਿਆਮ ਸੁੰਦਰ ਤਜ ਆਨ ਜੋ ਚਾਹਤ।
ਇਹਨਾਂ ਦਾ ਭਗਤਾਂ ਦਾ ਇਹੋ ਜਿਹਾ ਨਿਸ਼ਚੈ ਹੁਣ ਸੂਰਦਾਸ ਜੀ ਦਾ, ਕਹਿੰਦੇ ਸ਼ਾਮ ਸੁੰਦਰ ਜੋ ਪਰਮੇਸ਼ਰ ਹੈ, ਸ਼ਾਮ ਸਰੂਪ ਧਾਰਨ ਵਾਲੇ, ਸੁੰਦਰ ਕੁੰਡਲ ਮੁਕਟ ਬੈਨ ਆਦਿਕ ਰੂਪ ਨੂੰ ਧਾਰਨ ਵਾਲਾ ਸਗੁਣ ਸਰੂਪ, ਜੋ ਸੁੰਦਰ ਸ਼ਾਮ ਸਰੂਪ ਧਾਰਨ ਵਾਲਾ ਜੋ ਹੈ ਅਲਸੀ ਦੇ ਫੁੱਲ ਵਰਗਾ ਸੁੰਦਰ ਰੰਗ ਹੈ, ਜਿਸ ਦੀ ਬਾਬਤ ਕਬੀਰ ਸਾਹਿਬ ਜੀ ਨੇ ਧਿਆਨ ਵਿੱਚ ਇਸ ਪ੍ਰਕਾਰ ਵੀ ਕਿਹਾ ਹੈ, ਜਿਸ ਪ੍ਰਕਾਰ ਸਾਧ ਸੰਗਤ ਜੀ ਕੇਲੇ ਦੇ ਫੁੱਲ ਦੇ ਉੱਤੇ ਧੁੱਪ ਦਾ ਪ੍ਰਕਾਸ਼ ਪਵੇ ਨੀਲੇ ਤੇ, ਇਸ ਪ੍ਰਕਾਰ ਦੀ ਲਸ਼ਕ ਜਿਸ ਦੇ ਆਕਾਰ ਚੋਂ ਪੈਂਦੀ ਹੈ, ਇਉਂ ਸਾਵਲ ਸੁੰਦਰ ਰੂਪ ਬਣਾਵੇ, ਬਿਨ ਸੁੰਦਰ ਸਭ ਮੋਹੇਗਾ, ਇਉਂ ਸੁੰਦਰ ਸਰੂਪ ਮਹਾਰਾਜ ਦਾ ਸ਼ਾਮ ਸੁੰਦਰ ਦੇਖ ਕਰਕੇ।
ਤਜ ਆਨ ਜੋ ਚਾਹਤ।
ਐਸਾ ਸਿਆਮ ਨਾਮ ਮਾਇਆ ਸਬਲ ਦਾ ਹੈ, ਆਪ ਹੀ ਮਾਇਆ ਸਬਲ ਹੈ, ਆਪ ਹੀ ਸੁੰਦਰ ਸਚੇਤਨ ਆਨੰਦ ਸਰੂਪ ਨਿਰਗੁਣ ਰੂਪ ਹੈ। ਜਿਹੜੇ ਉਸ ਨੂੰ ਛੱਡ ਕੇ ਆਨ ਹੋਰਨਾਂ ਪਦਾਰਥਾਂ ਨੂੰ ਚਾਹੁੰਦੇ ਹੈ, ਇਹ ਸੂਰਦਾਸ ਜੀ ਦਾ ਪੂਰਾ ਨਿਸ਼ਚਾ ਹੈ।
ਜਿਉ ਕੁਸ਼ਟੀ ਤਨ ਜੋਕ।
ਉਹਨਾਂ ਦਾ ਤਾਂ ਭਾਈ ਜੀਵਨ ਇਹੋ ਜਿਹਾ ਸਮਝੋ ਜਿਵੇਂ ਕੋਹੜੀ ਆਦਮੀ ਦੇ ਸਰੀਰ ਨੂੰ ਜੋਕ ਚਿੰਬੜ ਜੇ, ਉਹ ਕੋਹੜੀ ਦਾ ਖੂਨ ਪੀ ਕੇ ਜੋਕ ਮਰ ਜਾਂਦੀ ਹੈ।
ਜੋਕ ਜਿਉਂਦੀ ਨਹੀਂ ਰਹਿ ਸਕਦੀ, ਐਸਾ ਵਿਗੜਿਆ ਖੂਨ ਹੁੰਦਾ ਉਹਦਾ। ਇਸੇ ਪ੍ਰਕਾਰ ਸਾਧ ਸੰਗਤ ਜੀ, ਉਹ ਆਦਮੀ ਜਿਹੜੇ ਮਹਾਰਾਜ ਨੂੰ ਛੱਡ ਕੇ ਹੋਰ ਕੋਈ ਚਾਹੁੰਦੇ ਹੈ, ਉਹ ਜਿਵੇਂ ਕੋਹੜੀ ਦੇ ਸਰੀਰ ਨੂੰ ਜੋਕ ਲਾ ਦਈਏ, ਐਂ ਭਾਈ ਉਹ ਮਰਦੇ ਹੀ ਹੈ ਸਦਾ। ਉਹ ਵਿਸ਼ਿਆਂ ਦੇ ਵਿੱਚ ਪੈ ਕੇ ਕੁਸ਼ਤੀ ਆਦਮੀਆਂ ਦੀ ਨਿਆਈ ਉਹ ਵਿਸ਼ੇ ਹੈ, ਤੇ ਉਹ ਜਿਹੜੇ ਜੀਵ ਲੱਗਣ ਵਾਲੇ ਜੋਕ ਵਾਂਗੂ ਮਰਨ ਵਾਲੇ ਹਨ। ਇਹ ਜੇ
ਸੂਰਦਾਸ ਮਨ ਪ੍ਰਭ ਹੱਥ ਲੀਨੋ,
ਸੂਰਦਾਸ ਭਗਤ ਜੀ ਕਹਿੰਦੇ, ਮੇਰਾ ਮਨ ਵਾਹਿਗੁਰੂ ਨੇ ਆਪਦੇ ਹੱਥ ਵਿੱਚ ਕਿਰਪਾ ਰੂਪੀ ਹੱਥ 'ਚ ਪਕੜ ਲਿਆ ਹੈ।
ਦੀਨੋ ਇਹੋ ਪਰਲੋਕ।
ਮੇਰੇ ਤਾਈਂ ਪਰਲੋਕ ਜੋ ਸਾਰਿਆਂ ਲੋਕਾਂ ਦਾ ਪਰਾ ਰੂਪ ਪ੍ਰਕਾਸ਼ ਰੂਪ ਬ੍ਰਹਮ ਹੈ, ਜਿਹਨੂੰ ਚੰਦ ਸੂਰਜ ਆਦਿ ਕੋਈ ਪ੍ਰਕਾਸ਼ ਨਹੀਂ ਸਕਦੇ, ਐਸਾ ਪਰਾ ਰੂਪ ਜੋ ਬ੍ਰਹਮ ਹੈ, ਉਹ ਲੋਕ ਪਰਲੋਕ ਵਿੱਚ ਉਹ ਸਰੂਪ ਮੈਨੂੰ ਦੇ ਦਿੱਤਾ ਹੈ ਕਿਰਪਾ ਕਰਕੇ। ਇਸ ਲੋਕ 'ਚ ਵੀ ਪ੍ਰਕਾਸ਼ ਸਰੂਪ ਹੈ, ਪਰਲੋਕ 'ਚ ਵੀ ਉਹ ਸਦਾ ਨਾਲ ਰਹਿਣ ਵਾਲਾ ਹੈ। ਪਰਲੋਕ ਪਰਾ ਰੂਪ ਜੋ ਹੈ ਸਾਰੇ ਲੋਕ ਪ੍ਰਕਾਸ਼ਾਂ ਦਾ, ਸਾਰਿਆਂ ਦੇ ਪ੍ਰਕਾਸ਼ਕਾਂ ਦਾ ਪ੍ਰਕਾਸ਼ਕ ਰੂਪ ਜੋ ਬ੍ਰਹਮ ਹੈ, ਉਹ ਸਾਨੂੰ ਦੇ ਦਿੱਤਾ ਹੈ ਭਗਤ ਜੀ ਨੇ। ਇਹ ਬਚਨ ਹੈ ਮਹਾਰਾਜ ਸਾਨੂੰ ਸੂਰਦਾਸ ਦੇ ਨਾਮ ਤੇ ਸ਼ਬਦ ਉਚਾਰੇ। ਫਿਰ ਸਮਾਧੀ ਖੁੱਲਣ ਤੋਂ ਭਾਈ ਬੰਨੋ ਨੇ ਜਿਹੜੀਆਂ ਤੁਕਾਂ ਸੀ ਬਾਕੀ ਦੀਆਂ ਲਿਖ ਲਈਆਂ ਸਨ।